ਪ੍ਰੈਸ ਕਾਨਫਰੰਸ ਰੱਖੀ ਗਈ ਜਿਹੜੀ ਹਰ ਸਾਲ ਦੀ ਤਰ੍ਹਾਂ ਮੇਲੇ ਨੂੰ ਲੈ ਕੇ।
ਜੈ ਸਾਈਂ ਜੀ ਪਹਿਲੇ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਪ੍ਰੈਸ ਕਾਨਫਰੰਸ ਇਸ ਉਪਲਬਧ ਰੱਖੀ ਗਈ ਹੈ ਕਿ ਹਾਂ ਕਿ ਸਾਈਂ ਲਾਡੀ ਸ਼ਾਹ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਮਨਾ ਰਹੇ ਹਾਂ, ਜਿਹਦੇ ਵਿੱਚ ਆਪਣਾ ਕੀ ਨਾਮ ਹੈ, ਰੋਸ਼ਨ ਪ੍ਰਿੰਸ ਜੀ, ਸਰਦਾਰ ਅਲੀ ਜੀ ਤੇ ਹਸ਼ਮਤ ਸੁਲਤਾਨਾ ਜੀ ਸਾਈਂ ਲਾਡੀ ਸ਼ਾਹ ਜੀ ਦਾ ਗੁਣਗਾਨ ਕਰਨ ਆ ਰਹੇ ਨੇ। ਮੈਂ ਸਾਰਿਆਂ ਨੂੰ ਤੁਹਾਡੇ ਰਾਹੀਂ ਬੇਨਤੀ ਇਹੀ ਕਰਨਾ ਚਾਹੁੰਦਾ ਹਾਂ ਕਿ ਸਾਰੇ ਜ਼ਰੂਰ ਆਉਣ ਤੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਕਵਾਲੀਆਂ ਦਾ ਆਨੰਦ ਮਾਣਨ ਜੀ।
ਕਿਸ ਤਰ੍ਹਾਂ ਦਾ ਪ੍ਰਬੰਧ ਹੋਊਗਾ ਸੰਗਤਾਂ ਵਾਸਤੇ, ਜਿੰਨੀਆਂ ਵੀ ਉੱਥੇ ਪਹੁੰਚਣੀਆਂ, ਜਿਹੜੀਆਂ ਹਰ ਸਾਲ ਬਾਅਦ ਤੁਹਾਡੇ ਵੱਲੋਂ ਕੀਤਾ ਜਾਂਦਾ ਪ੍ਰਬੰਧ?
ਪ੍ਰਬੰਧ ਜਿਸ ਹਿਸਾਬ ਸੇ ਜੋ ਸਾਰੀ ਫਾਰਮੈਲਿਟੀਜ਼ ਹੈ, ਉਹ ਸਾਰੀ ਫੁੱਲਫਿਲ ਸੰਗਤਾਂ ਲਈ ਕੀਤੀਆਂ ਜਾਣਗੀਆਂ। ਉਹਨਾਂ ਦੀ ਮਤਲਬ ਜੋ ਵੀ ਟ੍ਰੈਫਿਕ ਵਗੈਰਾ ਕੋਈ ਵੀ ਹੈ, ਕੋਈ ਵੀ ਦਿੱਕਤ ਆਉਂਦੀ ਹੈ, ਕੋਈ ਵੀ ਐਸੀ ਦਿੱਕਤ ਨਹੀਂ ਆਏਗੀ। ਤੇ ਕੀ ਨਾਮ ਹੈ ਆਪਣਾ, ਜੋ ਵੀ ਸੰਗਤਾਂ ਲਈ ਪ੍ਰਬੰਧ ਹੈ, ਲੰਗਰ ਪ੍ਰਸ਼ਾਦ ਦਾ ਪ੍ਰਬੰਧ ਹੈ, ਸਭ ਹਰ ਈਚ ਐਂਡ ਐਵਰੀਥਿੰਗ ਦਾ ਪ੍ਰਬੰਧ ਹੈ ਜੀ ਸੰਗਤ ਵਾਸਤੇ।
ਸਰ, ਕਿੰਨਵਾਂ ਮੇਲਾ ਜੀ ਇਹ?
ਇਹ ਅੱਜ 17 ਸਾਲ ਹੋ ਗਏ ਨੇ ਜੀ, ਸਾਈਂ ਲਾਡੀ ਸ਼ਾਹ ਜੀ ਦੀ ਕਿਰਪਾ ਨਾਲ ਉਹੀ ਕਰਾਉਂਦੇ ਨੇ ਤੇ ਉਹੀ ਕਰਨ ਵਾਲੇ ਨੇ। ਅਸੀਂ ਤਾਂ ਕੋਈ ਹੁੰਦੇ ਨਹੀਂ ਕਰਾਉਣ ਵਾਲੇ, ਉਹੀ ਕਰਾਉਂਦੇ ਨੇ। ਜਦ ਤੱਕ ਉਹਨਾਂ ਨੇ ਡਿਊਟੀ ਲਾਈ ਹੈ ਸਾਡੀ, ਅਸੀਂ ਉਹਨਾਂ ਦੇ ਬੱਚੇ ਹਾਂ, ਨਿਭਾਈ ਜਾਂਦੇ ਹਾਂ ਉਹਨਾਂ ਦੀ ਕਿਰਪਾ ਨਾਲ।
ਰਸਮਾਂ ਕਿਹੜੀ ਕਿਹੜੀਆਂ ਕੀਤੀਆਂ ਜਾਂਦੀਆਂ ਦਰਬਾਰ 'ਚ ਜਦੋਂ ਸਟਾਰਟਿੰਗ ਹੁੰਦੀ ਹੈ ਜੀ ਰਸਮ?
ਰਸਮ, ਕੀ ਨਾਮ ਹੈ, ਸਟਾਰਟਿੰਗ ਕਵਾਲੀ ਤੋਂ, ਪਹਿਲੇ ਇੱਕ ਦਿਨ ਪਹਿਲੇ ਮਹਿੰਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਮੇਲੇ ਵਾਲੇ ਦਿਨ ਸਭ ਤੋਂ ਪਹਿਲੇ ਕਵਾਲੀਆਂ ਸ਼ੁਰੂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਸਾਈਂ ਜੀ ਦੀ ਇੱਛਾ ਤੱਕ ਸਾਈਂ ਜੀ ਦਾ ਗੁਣਗਾਨ ਚੱਲਦਾ ਰਹਿੰਦਾ ਜੀ।
ਠੀਕ।
ਜੈ ਸਾਈਂ ਸਾਰਿਆਂ ਨੂੰ ਜੀ। ਮੇਲਾ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਾ 9 ਨਵੰਬਰ 2025 ਦਿਨ ਐਤਵਾਰ ਨੂੰ ਸ਼ਾਮ ਨੂੰ 7 ਵਜੇ ਸ਼ੁਰੂ ਕੀਤਾ ਜਾਵੇਗਾ, ਜਿਹਦੇ ਵਿੱਚ ਮੇਰੇ ਵੱਲੋਂ ਬੇਨਤੀ ਹੈ ਸਾਰੀ ਸੰਗਤਾਂ ਨੂੰ ਕਿ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਆਉਣ ਤੇ ਉੱਥੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਜੀ।
ਕਿਹੜੀ ਜਗ੍ਹਾ ਪੈ ਜਾਂਦੀ ਹੈ ਹੈਬੋਵਾਲ?
ਇਹ ਜੱਸੀਆਂ ਰੋਡ, ਬੜੀ ਹੈਬੋਵਾਲ, ਨੇੜੇ ਜਵਾਲਾ ਸਿੰਘ ਚੌਂਕ, ਬੜੀ ਹੈਬੋਵਾਲ, ਲੁਧਿਆਣੇ ਦੇ ਵਿੱਚ ਹੈ ਜਗ੍ਹਾ ਜੀ।
ਤੇ ਸਰ, ਕਿੰਨਵਾਂ ਮੇਲਾ ਤੁਹਾਡਾ?
ਇਹ 17 ਸਾਲ ਹੋ ਗਏ ਜੀ ਸਾਈਂ ਲਾਡੀ ਸ਼ਾਹ ਜੀ ਦੇ ਮੇਲੇ ਨੂੰ ਹੁੰਦੇ, ਤੇ ਸਾਈਂ ਜੀ ਕਰਾਉਂਦੇ ਆ ਰਹੇ ਨੇ ਤੇ ਅੱਗੇ ਵੀ ਸਾਈਂ ਜੀ ਹੀ ਕਰਾਉਂਦੇ ਆਣਗੇ ਜੀ।
ਇਸ ਵਾਰ ਕਵਾਲ ਕਿਹੜੇ ਕਿਹੜੇ ਆ ਰਹੇ ਆ ਜੀ?
ਇਸ ਵਾਰੀ ਕਵਾਲ ਆ ਰਹੇ ਨੇ ਜੀ, ਸਿੰਗਰ ਆ ਰਹੇ ਆ, ਰੋਸ਼ਨ ਪ੍ਰਿੰਸ ਆ ਰਿਹਾ ਜੀ, ਆਪਣਾ ਹਸ਼ਮਤ ਸੁਲਤਾਨਾ ਜੀ ਨੇ ਤੇ ਸਰਦਾਰ ਅਲੀ ਜੀ ਨੇ ਜੀ।
ਸਰ, ਇਹ ਕਿੰਨਾ ਕੁ ਟਾਈਮ ਹੋਵੇਗਾ, ਮਤਲਬ ਵੀ ਸ਼ੁਰੂ ਹੋਣ ਦਾ ਕਿੰਨੇ ਕੁ ਵਜੇ ਦਾ ਟਾਈਮਿੰਗ ਹੈ ਇਹਦਾ?
ਸ਼ਾਮ ਨੂੰ 7 ਵਜੇ ਸ਼ੁਰੂ ਹੈ ਜੀ, ਬਾਕੀ ਸਾਈਂ ਜੀ ਦੀ ਇੱਛਾ ਤੱਕ ਚੱਲੇਗਾ ਜੀ।
ਠੀਕ ਹੈ ਜੀ।
ਹਾਂਜੀ ਸਰ, ਜਿਹੜੀ ਅੱਜ ਦੀ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਇੱਧਰ ਦੇਖੀ ਗੌਰਵ ਜੀ।
ਬਿਲਕੁਲ, ਪਹਿਲਾਂ ਤਾਂ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਦਊਂਗਾ, ਕਿਉਂਕਿ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਸਰਕਾਰ, ਜੋ ਕਿ ਹਰ ਸਾਲ ਉਹਨਾਂ ਦਾ ਮੇਲਾ ਹੈਬੋਵਾਲ ਵਿਖੇ ਜੱਸੀਆਂ ਰੋਡ ਤੇ ਪੁਜਾਰਾ ਫੈਮਿਲੀ ਵੱਲੋਂ ਕਰਾਇਆ ਜਾਂਦਾ, ਅੱਜ ਉਹਦੇ ਏਜੰਡੇ ਦੇ ਰੱਖਦੇ ਹੋਏ ਅੱਜ ਜੋ ਕਾਨਫਰੰਸ ਤੁਹਾਨੂੰ ਸਾਰੇ ਭਾਈਆਂ ਨੂੰ ਬੁਲਾਇਆ ਤੇ ਇੱਥੇ ਇੱਕ ਸੱਦਾ ਦੇਣਾ ਚਾਹੁੰਦੇ ਹਾਂ ਲੁਧਿਆਣਾ ਵਾਸੀਆਂ ਨੂੰ ਕਿ ਜੋ ਹਰ ਸਾਲ ਦੀ ਤਰ੍ਹਾਂ ਤੁਸੀਂ ਪਰਿਵਾਰ ਸਮੇਤ ਮੇਲੇ ਦੇ ਵਿੱਚ ਦਸਤਕ ਦਿੰਦੇ ਹੋ, ਕਿ ਇਸ ਵਾਰ ਵੀ, ਇਸ ਸਾਲ ਵੀ ਜੋ ਕਿ ਐਤਵਾਰ ਨੂੰ 9 ਨਵੰਬਰ ਨੂੰ ਰਾਤ ਨੂੰ ਜਸੀਆਂ ਰੋਡ ਤੇ ਜਵਾਲਾ ਸਿੰਘ ਚੌਂਕ ਦੇ ਕੋਲ ਜੋ ਮੇਲਾ ਕਰਾਇਆ ਜਾ ਰਿਹਾ, ਉਹਦੇ ਵਿੱਚ ਸਾਰੇ ਜ਼ਰੂਰ ਪਹੁੰਚੋ, ਜਿਹਦੇ ਵਿੱਚ ਮੇਰੇ ਦੋਸਤ ਰਿਸ਼ਭ ਪੁਜਾਰਾ ਜੀ ਵੱਲੋਂ ਜੋ ਹਰ ਸਾਲ ਤਰ੍ਹਾਂ ਇਹਨਾਂ ਦੇ ਪਰਿਵਾਰ ਵੱਲੋਂ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਾ ਮੇਲਾ ਕਰਵਾਇਆ ਜਾਂਦਾ, ਉਹਦੇ ਵਿੱਚ ਜੋ ਸੰਗਤਾਂ ਆਸ਼ੀਰਵਾਦ ਲੈਣ ਲਈ ਪਹੁੰਚਦੀਆਂ, ਤੁਸੀਂ ਸਾਰੇ ਪਰਿਵਾਰ ਸਮੇਤ ਪਹੁੰਚੋ, ਜਿਸ ਵਿੱਚ ਪਹੁੰਚ ਰਹੇ ਕਲਾਕਾਰ ਜਿੱਦਾਂ ਰੋਸ਼ਨ ਪ੍ਰਿੰਸ ਜੀ ਆ ਰਹੇ ਇਸ ਵਾਰ, ਸਰਦਾਰ ਅਲੀ ਜੀ ਤੇ ਸਿੰਗਰ ਹਸ਼ਮਤ ਸੁਲਤਾਨਾ ਜੀ ਆ ਰਹੇ ਤੇ ਉਹ ਚਾਰ ਚੰਦ ਲਗਾਣਗੇ ਇਸ ਮੇਲੇ ਨੂੰ ਤੇ ਆਪਣੀ ਆਵਾਜ਼ ਦੇ ਨਾਲ ਪ੍ਰਭੂ ਦਾ ਗੁਣਗਾਨ ਕਰਨਗੇ। ਤੇ ਮੈਂ ਅੰਤ ਦੇ ਵਿੱਚ ਦੁਬਾਰਾ ਸਾਰਿਆਂ ਨੂੰ ਬੇਨਤੀ ਕਰਦਾ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪਰਿਵਾਰ ਸਮੇਤ ਪਹੁੰਚੋ, ਕਿਉਂਕਿ ਪਰਿਵਾਰਕ ਮਾਹੌਲ ਹੁੰਦਾ ਉੱਥੇ ਸਾਰਾ।
ਗੁਰੂ ਜੀ, ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ ਉੱਥੇ, ਕਿਵੇਂ ਦੇਖਦੇ ਹੋ?
ਬਿਲਕੁਲ, ਜਿੱਥੇ ਸੰਗਤ ਪਹੁੰਚਦੀ ਹੈ ਉੱਥੇ ਸੰਤ ਸਮਾਜ ਵੀ ਪਹੁੰਚਦਾ ਹੈ। ਤੇ ਮੈਂ ਸਾਰਿਆਂ ਨੂੰ ਫਿਰ ਅਰਦਾਸ ਕਰੂੰਗਾ, ਬੇਨਤੀ ਕਰੂੰਗਾ ਕਿ ਆ ਕੇ ਮੇਲੇ ਦੇ ਵਿੱਚ ਚਾਰ ਚੰਦ ਲਗਾਓ, ਹਿੱਸਾ ਪਾਓ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਧੰਨਵਾਦ।